ਮੈਂ ਹਰਪਾਲ ਸਿੰਘ ਗਿੱਲ, ਅਸੀਂ ਓਨਰ ਹਾਂ ਮੈਂ ਇਸ ਦਾ, AIG agro farm fresh ਦਾ। ਜਿਹੜਾ ਐਗਰੋ ਫਾਰਮ ਫਰੈਸ਼ ਆ, ਇਹ ਅਸੀਂ ਇੱਕ ਉਦੇਸ਼ ਲਈ ਲਾਇਆ ਸੀਗਾ। ਉਦੇਸ਼ ਇਹ ਸੀਗਾ ਵੀ ਲੋਕਾਂ ਨੂੰ ਅਸੀਂ ਸਾਫ਼ ਸੁਥਰਾ ਤੇ ਪਿਓਰ ਖਾਣਾ ਦਈਏ, ਜਿਹੜਾ ਕੈਮੀਕਲਾਂ ਤੋਂ ਬਿਨਾਂ ਹੋਵੇ। ਮੈਂ ਹਰਪਾਲ ਸਿੰਘ as a chief chemist sugar industry, Sugarfed Punjab ਵਿੱਚ ਬਤੌਰ ਮੈਨੂਫੈਕਚਰਿੰਗ ਕੈਮਿਸਟ, ਚੀਫ ਕੈਮਿਸਟ 40 ਸਾਲ ਲਗਭਗ ਜੌਬ ਕੀਤੀ ਆ। ਉਸ ਤੋਂ ਬਾਅਦ ਰਿਟਾਇਰ ਹੋਣ ਤੋਂ ਬਾਅਦ ਵਿੱਚ ਸਾਡਾ ਇਹ ਉਦੇਸ਼ ਸੀ, ਮੇਰੇ ਮਿੱਤਰ ਹਰਿੰਦਰ ਸਿੰਘ ਲੱਖੋਵਾਲ, ਅਸੀਂ ਉਹਨਾਂ ਇਸ ਉਦੇਸ਼ ਦੇ ਪ੍ਰਤੀ ਵੀ ਆਪਾਂ ਇੱਕ ਇਹੋ ਜਿਹਾ ਪਲਾਂਟ ਲਾਈਏ ਵੀ ਜਿੱਥੇ ਲੋਕਾਂ ਨੂੰ ਜਿਹੜੀਆਂ ਚੀਜ਼ਾਂ ਨੇ ਸਾਫ਼ ਸੁਥਰੀਆਂ ਅਸੀਂ ਪ੍ਰੋਵਾਈਡ ਕਰੀਏ। ਉਸ ਉਦੇਸ਼ ਨਾਲ ਅਸੀਂ AIG agro farm fresh ਸ਼ੁਰੂ ਕੀਤੀ, ਜਿਹੜੀ ਕਿ ਮੰਡੇਰਾਂ ਤੋਂ ਅੱਗੇ, ਥੋੜ੍ਹਾ ਜਿਹਾ ਅੱਗੇ, ਚੰਡੀਗੜ੍ਹ ਲੁਧਿਆਣਾ ਹਾਈਵੇ ਦੇ ਉੱਪਰ ਆ, ਉੱਥੇ ਅਸੀਂ ਇਹ ਲਗਾਈ ਹੈ, ਲਾਈ ਹੈ, ਸੌਰੀ, ਹੇਡੋਂ ਤੋਂ ਅਗਲੇ ਪਾਸੇ ਹੈ। ਹਾਂਜੀ। ਤੇ ਇਸ ਵਿੱਚ ਅਸੀਂ ਅਲੱਗ-ਅਲੱਗ ਪ੍ਰੋਡਕਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਜਿਹੜੇ ਹੈ ਗੁੜ ਤਿਆਰ ਕਰਦੇ ਹਾਂ। ਅਸੀਂ ਗੁੜ ਤੇ ਸ਼ੱਕਰ, ਦੇਸੀ ਖੰਡ, ਇਹ ਅਸੀਂ ਆਪਣੀ ਇੱਥੇ ਘਲਾੜੀ ਤੇ ਤਿਆਰ ਕਰਦੇ ਹਾਂ। ਜਿਹੜਾ ਅਸੀਂ ਇਹ ਤਿਆਰ ਕਰਦੇ ਹਾਂ, ਇਹਦੇ ਵਿੱਚ ਅਸੀਂ ਕੋਈ ਕੈਮੀਕਲ ਨਹੀਂ ਯੂਜ਼ ਕਰਦੇ ਤੇ ਜਿਹੜੀ ਮੈਲ ਵੀ ਆ, ਅਸੀਂ ਉਹ ਭਿੰਡੀ ਦੇ ਰਸ ਦੇ ਨਾਲ ਉਤਾਰਦੇ ਹਾਂ, ਸਖਲਾਈ ਦੇ ਨਾਲ। ਸਖਲਾਈ ਅਸੀਂ ਆਪਣੀ ਵੀ ਤਿਆਰ ਬੀਜਦੇ ਹਾਂ ਇੱਥੇ। ਅਤੇ ਉਸ ਤੋਂ ਬਾਅਦ ਵਿੱਚ ਅਸੀਂ ਜੇ ਕੋਈ ਸਾਡੇ ਤੋਂ ਰਿਕੁਆਇਰਮੈਂਟ ਕਰਦਾ, ਅਸੀਂ ਉਹਨੂੰ ਸਖਲਾਈ ਤੋਂ ਬਿਨਾਂ ਵੀ ਸਿਰਫ ਜਿੰਨਾ ਨੈਚੁਰਲ ਮੈਥਡ ਨਾਲ ਉਹ ਮੈਲ ਉਤਰਦੀ ਆ, ਓਨਾ ਲਾਹ ਕੇ ਵੀ ਅਸੀਂ ਗੁੜ ਤਿਆਰ ਕਰਕੇ ਦੇ ਦਿੰਦੇ ਹਾਂ। ਤੇ ਉਸ ਤੋਂ ਬਾਅਦ ਵਿੱਚ ਫਿਰ ਅਸੀਂ ਅਲੱਗ-ਅਲੱਗ ਕਿਸਮ ਦਾ ਜਿਹੜਾ ਗੁੜ ਆ, ਉਹ ਤਿਆਰ ਕਰਦੇ ਹਾਂ। ਜਿਵੇਂ ਕਿ ਆਹ ਤੁਸੀਂ ਦੇਖ ਸਕਦੇ ਹੋ, ਆਹ ਅਲਸੀ ਵਾਲਾ ਗੁੜ ਆ ਜਿਹੜਾ ਤਿਆਰ ਕਰਦੇ ਹਾਂ, ਇਹਦੇ ਅਸੀਂ ਕਿਊਬਸ ਬਣਾਉਂਦੇ ਹਾਂ। ਤੇ ਉਸ ਤੋਂ ਬਾਅਦ ਵਿੱਚ ਫਿਰ ਅਸੀਂ ਜਿਹੜਾ ਹੈਗਾ ਇਹ ਤਿਆਰ ਕਰਦੇ ਹਾਂ, ਟਿੱਕੀ ਦੇ ਕਿਊਬਸ ਨੇ। ਇਹਦੇ ਵਿੱਚ ਅਸੀਂ ਮੂੰਗਫਲੀ, ਸੌਂਫ, ਜਮੈਣ, ਉਸ ਤੋਂ ਬਾਅਦ ਵਿੱਚ ਕਾਲੀ ਮਿਰਚ, ਸੁੰਢ ਤੇ ਦਾਲਚੀਨੀ, ਇਹ ਚੀਜ਼ਾਂ ਜਿਹੜੀਆਂ ਅਸੀਂ ਇਹਦੇ ਵਿੱਚ ਪਾ ਕੇ ਇਹ ਤਿਆਰ ਕਰਦੇ ਹਾਂ ਅਸੀਂ। ਔਰ ਇਹ ਪੇਸੀਆਂ ਵੀ ਲਾਉਂਦੇ ਹਾਂ ਔਰ ਕਿਊਬਸ ਵੀ ਤਿਆਰ ਕਰਦੇ ਹਾਂ। ਉਸ ਤੋਂ ਬਾਅਦ ਵਿੱਚ ਫਿਰ ਸਾਡਾ ਹੈਗਾ ਜਿਹੜਾ ਅਸੀਂ ਆਹ ਹੈਗਾ, ਇਹ ਮਸਾਲਾ ਗੁੜ ਤਿਆਰ ਕਰਦੇ ਹਾਂ। ਇਹਦੇ ਵਿੱਚ ਕੀ ਆ, ਸੌਂਫ, ਜਮੈਣ, ਦਾਲਚੀਨੀ, ਉਸ ਤੋਂ ਬਾਅਦ ਵਿੱਚ ਇਹ 'ਚ ਵੱਡੀ ਇਲਾਇਚੀ ਤੇ ਉਸ ਤੋਂ ਬਾਅਦ ਵਿੱਚ ਇਹਦੇ ਵਿੱਚ ਅਸੀਂ ਆਪਣੇ ਸੁੰਢ ਤੇ ਕਾਲੀ ਮਿਰਚ, ਇਹ ਅਸੀਂ ਪ੍ਰੋਡਕਟ ਆ ਜਿਹੜੇ ਇਹਦੇ ਵਿੱਚ ਯੂਜ਼ ਕਰਦੇ ਹਾਂ ਅਸੀਂ। ਉਸ ਤੋਂ ਬਾਅਦ ਵਿੱਚ ਫਿਰ ਹੈਗਾ ਜੀ ਆਹ ਸਾਦਾ ਗੁੜ ਆ ਜਿਹੜਾ ਇਹ ਤਿਆਰ ਕਰਦੇ ਆ। ਫਿਰ ਇੱਕ ਅਲਸੀ ਵਾਲਾ ਕਰਦੇ ਆ। ਜਿਹੜਾ ਅਲਸੀ ਵਾਲਾ ਕਰਦੇ ਆ, ਉਹਦੇ ਵਿੱਚ ਅਸੀਂ ਕੀ ਕਰਦੇ ਆ, ਆਹ ਰੋਸਟ ਕਰਕੇ ਅਲਸੀ ਆ ਜਿਹੜੀ ਉਹ ਪਾਉਂਦੇ ਆ ਗ੍ਰਾਈਂਡ ਕਰਕੇ। ਤੇ ਉਸ ਤੋਂ ਬਾਅਦ ਵਿੱਚ ਫਿਰ ਅਸੀਂ ਹਲਦੀ ਵਾਲਾ ਗੁੜ ਤਿਆਰ ਕਰਦੇ ਆ।
ਜਿਹੜਾ ਹਲਦੀ ਵਾਲਾ ਗੁੜ ਤਿਆਰ ਕਰਦੇ ਹਾਂ, ਇਹਦੇ ਵਿੱਚ ਹਲਦੀ ਆ ਜਿਹੜੀ ਉਹ ਸਾਡੀ ਆਪਣੀ ਆ। ਜਿਹੜੀ ਹਲਦੀ ਵੀ ਅਸੀਂ ਤਿਆਰ ਕਰਦੇ ਹਾਂ, ਆਮ ਤੁਸੀਂ ਦੇਖਦੇ ਆ ਆਪਾਂ ਜਿਹੜੀਆਂ ਵੀਡੀਓਜ਼ ਦੇ ਵਿੱਚ, ਉਹ ਕੀ ਆ ਵੀ ਉਹ ਨਾ ਬੋਇਲ ਕਰਦੇ ਨੇ ਹਲਦੀ ਨੂੰ। ਅਸੀਂ ਉਸ ਤਰ੍ਹਾਂ ਨਹੀਂ ਤਿਆਰ ਕਰਦੇ। ਸਾਡੇ ਕੋਲ ਆਪਣੇ ਕੜਾਹੇ ਨੇ, ਅਸੀਂ ਉਹਨਾਂ ਨੂੰ ਕੀ ਕਰਦੇ ਆ, ਜਿਹੜੀ ਹਲਦੀ ਆ ਉਹਨੂੰ ਉਹ 'ਚ ਧੋ ਕੇ ਸਾਫ਼ ਕਰਕੇ ਕੜਾਹਿਆਂ 'ਚ ਪਾ ਕੇ ਉਹਨੂੰ ਅੱਧਾ ਪੀਪਾ ਪਾਣੀ ਦਾ ਪਾ ਕੇ ਉੱਪਰ ਉਹਨੂੰ ਕਵਰ ਕਰਕੇ ਨਾ ਸਟੀਮਿੰਗ, ਜਿਵੇਂ ਕੁੱਕਰ 'ਚ ਸਟੀਮ ਦਿੰਦੇ ਆਪਾਂ, ਸਟੀਮ ਦੇ ਕੇ ਉਸ ਤੋਂ ਬਾਅਦ ਉਸ ਨੂੰ ਅਸੀਂ ਜਿਹੜੀ ਉਹ ਕਰਦੇ ਆ, ਉਹਦੇ ਨਾਲ ਜਿਹੜਾ ਪਾਣੀ ਦੇ ਵਿੱਚ ਅਸਰ ਜਾਂਦਾ, ਉਹ ਅਸਰ ਨਹੀਂ ਜਾਂਦਾ ਹਲਦੀ ਦਾ। ਸਾਡੀ ਹਲਦੀ ਤੁਸੀਂ ਟੱਚ ਕਰਕੇ ਦੇਖੋ, ਉਹ 'ਚ ਨਾ ਪੂਰਾ ਤੇਲ ਹੁੰਦਾ, ਆਇਲੀ ਹੁੰਦੀ ਆ। ਉਹ ਹਲਦੀ ਹੀ ਅਸੀਂ ਇਸ ਗੁੜ ਦੇ ਵਿੱਚ ਯੂਜ਼ ਕਰਦੇ ਹਾਂ। ਉਸ ਤੋਂ ਬਾਅਦ ਵਿੱਚ ਅਸੀਂ ਫਿਰ ਦੇਸੀ ਖੰਡ ਆ ਜਿਹੜੀ, ਇਹ ਤਿਆਰ ਕਰਦੇ ਹਾਂ। ਦੇਸੀ ਖੰਡ ਦੀਆਂ ਮਸ਼ੀਨਾਂ ਮੇਰੇ ਕੋਲ ਹੀ ਨੇ ਇੱਥੇ ਆਪਣੇ ਏਰੀਏ 'ਚ, ਹੋਰ ਤਾਂ ਲਾਗੇ ਚਾਗੇ ਕਿਸੇ ਨੇ ਹੁਣ ਨਹੀਂ ਲਾਈਆਂ ਹੋਈਆਂ। ਅਸੀਂ ਦੇਸੀ ਖੰਡ ਤਿਆਰ ਕਰਦੇ ਹਾਂ, ਬਰਾਊਨ ਸ਼ੂਗਰ ਤਿਆਰ ਕਰਦੇ ਹਾਂ। ਉਸ ਤੋਂ ਬਾਅਦ 'ਚ ਇਹ ਸਾਡੀ ਜਿਹੜੀ ਹੈਗੀ ਆ ਸ਼ੱਕਰ ਆ, ਇਹ ਤਿਆਰ ਕਰਦੇ ਹਾਂ। ਫਿਰ ਇਸ ਤੋਂ ਬਿਨਾਂ ਗੁੜ ਤੇ ਇਹ ਘਲਾੜੀ ਦੇ ਪ੍ਰੋਡਕਟਾਂ ਤੋਂ ਬਿਨਾਂ ਫਿਰ ਅਸੀਂ ਕੁਝ ਪ੍ਰੋਡਕਟ ਅਸੀਂ ਹੋਰ ਵੀ ਆਪਣੇ ਤਿਆਰ ਕਰਦੇ ਹਾਂ, ਜਿਵੇਂ ਕਿ ਅਸੀਂ ਤੇਲ ਅਸੀਂ ਆਪਣੇ ਆਪ, ਸਾਰੇ ਤੇਲ ਅਸੀਂ ਆਪਣੇ ਆਪ ਕੱਢਦੇ ਹਾਂ। ਉਹਦੇ ਵਿੱਚ ਜਿਹੜਾ ਹੈਗਾ ਸਾਡਾ ਸਰ੍ਹੋਂ ਦਾ ਤੇਲ ਆ, ਇਹ ਕੱਢਿਆ ਹੋਇਆ, ਅਸੀਂ ਪੀਲੀ ਸਰ੍ਹੋਂ ਦਾ ਤੇਲ ਕੱਢਦੇ ਹਾਂ। ਉਸ ਤੋਂ ਬਾਅਦ ਵਿੱਚ ਫਿਰ ਅਸੀਂ ਇਹ ਨਾਰੀਅਲ ਦਾ ਤੇਲ ਅਸੀਂ ਆਪਣਾ ਇੱਥੇ ਤਿਆਰ ਕਰਦੇ ਹਾਂ ਔਰ ਇਹ 100% ਪਿਓਰ ਆ ਜਿਹੜਾ ਹੈਗਾ ਤੇਲ ਆ। ਉਸ ਤੋਂ ਬਾਅਦ ਵਿੱਚ ਫਿਰ ਅਸੀਂ ਸਿਰਕੇ ਤਿਆਰ ਕਰਦੇ ਹਾਂ। ਇਹ ਗੰਨੇ ਦਾ ਸਿਰਕਾ, ਜਿਹੜੇ ਸਿਰਕੇ ਨੇ ਅਸੀਂ ਮਤਲਬ ਇਸ ਤਰ੍ਹਾਂ ਨਹੀਂ ਵੀ ਵਾਈਲਡ ਜਿਹੜੀ ਫਰਮੈਂਟੇਸ਼ਨ ਆ ਉਹ ਨਹੀਂ ਕਰਦੇ, ਪ੍ਰੋਪਰ ਯੂਨੀਵਰਸਿਟੀ ਨਾਲ ਅਟੈਚਡ ਆ, ਡਿਪਾਰਟਮੈਂਟ ਆਫ ਮਾਈਕਰੋਬਾਇਓਲੋਜੀ ਨਾਲ, ਔਰ ਉੱਥੋਂ ਬੈਕਟੀਰੀਆ ਪ੍ਰੋਪਰ ਅਸੀਂ ਉੱਥੋਂ ਲੈਂਦੇ ਹਾਂ, ਲੈ ਕੇ ਫਿਰ ਫਰਮੈਂਟੇਸ਼ਨ ਕਰਦੇ ਹਾਂ। ਮੈਂ ਮਾਸਟਰ ਡਿਗਰੀ ਸ਼ੂਗਰ ਟੈਕਨੋਲੋਜੀ ਆ, ਇਹ ਮੈਨੇ ਫਰਮੈਂਟੇਸ਼ਨ ਮੇਰਾ ਸਬਜੈਕਟ ਆ। ਮੈਂ ਕਦੇ ਵੀ ਕਿਸੇ ਮਜ਼ਦੂਰ ਨੂੰ ਵੀ ਫਰਮੈਂਟੇਸ਼ਨ ਵਾਸਤੇ ਨਹੀਂ ਲਾਉਂਦਾ, ਆਪਣੇ ਹੱਥੀਂ ਕਰਦੇ ਹਾਂ, ਪ੍ਰੋਪਰ ਸੈਨੀਟਾਈਜੇਸ਼ਨ ਦਾ ਖਿਆਲ ਰੱਖਦੇ ਹਾਂ। ਉਸ ਤੋਂ ਬਾਅਦ ਵਿੱਚ ਫਿਰ ਅਸੀਂ ਇਹ ਜਾਮਣ ਦਾ ਸਿਰਕਾ ਤਿਆਰ ਕਰਦੇ ਹਾਂ। ਉਸ ਤੋਂ ਬਾਅਦ ਵਿੱਚ ਫਿਰ ਇਹ ਐਪਲ ਦਾ ਸਿਰਕਾ ਤਿਆਰ ਕਰਦੇ ਹਾਂ, ਐਪਲ ਸਾਈਡਰ ਤਿਆਰ ਕਰਦੇ ਹਾਂ। ਔਰ ਸਾਡੇ ਜਿਹੜੇ ਰੇਟ ਵੀ ਆ ਬੜੇ ਨਾਰਮਲ ਨੇ। 100 ਰੁਪਈਏ ਦਾ ਅਸੀਂ ਸਿਰਕਾ ਦਿੰਦੇ ਹਾਂ ਗੰਨੇ ਦਾ, ਤੇ ਜਾਮਣ ਦਾ ਸਿਰਕਾ ਦਿੰਦੇ ਹਾਂ 250 ਰੁਪਏ ਦਾ, ਔਰ 200 ਰੁਪਏ ਦਾ ਅਸੀਂ ਦਿੰਦੇ ਹਾਂ ਐਪਲ ਸਾਈਡਰ। ਉਸ ਤੋਂ ਬਾਅਦ ਵਿੱਚ ਫਿਰ ਅਸੀਂ ਜੀ ਇੱਕ ਇਹ ਤੇਲ ਕੱਢਦੇ ਹਾਂ ਆਪਣੇ, ਤਿਲਾਂ ਦਾ ਤੇਲ ਕੱਢਦੇ ਹਾਂ, ਆਪਣਾ ਅਲਸੀ ਦਾ ਤੇਲ ਕੱਢਦੇ ਹਾਂ। ਉਸ ਤੋਂ ਬਾਅਦ ਵਿੱਚ ਫਿਰ ਅਸੀਂ ਬਦਾਮ ਦਾ ਤੇਲ ਕੱਢਦੇ ਹਾਂ ਆਪਣਾ, ਇਹ ਅਸੀਂ ਆਪਣੇ ਆਪ ਤਿਆਰ ਕਰਦੇ ਹਾਂ। ਉਸ ਤੋਂ ਬਾਅਦ ਵਿੱਚ ਅਸੀਂ ਜਿਹੜੇ ਨੇ ਬਿਸਕੁਟ ਨੇ ਮਲਟੀਗ੍ਰੇਨ ਜੀ, ਇਹ ਜਿਹੜੇ ਬਿਸਕੁਟ ਨੇ ਸਾਡੇ, ਇਹਨਾਂ ਵਿੱਚ ਅਸੀਂ ਹਰ ਜਿਹੜਾ ਹੈਗਾ ਮਿਲਟਸ ਆ ਉਹ ਯੂਜ਼ ਕਰਦੇ ਆ, 12 ਜਿਹੜੇ ਤਰ੍ਹਾਂ ਦਾ ਆਟਾ ਯੂਜ਼ ਕਰਦੇ ਆ ਇਹਦੇ ਵਿੱਚ। ਉਸ ਤੋਂ ਬਿਨਾਂ ਇਹਦੇ ਵਿੱਚ ਅਸੀਂ ਖੰਡ ਨਹੀਂ ਪਾਉਂਦੇ, ਸ਼ੱਕਰ ਦੇ ਤਿਆਰ ਕਰਦੇ ਹਾਂ। ਸ਼ੱਕਰ ਦੇ ਬਿਸਕੁਟ ਆ ਜਿਹੜੇ ਤਿਆਰ ਕਰਕੇ ਅਸੀਂ ਇਹ ਸੇਲ ਕਰਦੇ ਹਾਂ ਅਸੀਂ ਇੱਥੇ।
ਇਹਦੇ ਚ ਤੁਹਾਨੂੰ ਲੋਕਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ, ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਜੀ, ਦੇਖੋ, ਹਾਂ, ਮੋਟਿਵ ਕਿਸ ਤਰ੍ਹਾਂ ਜੀ, ਬਈ ਇਹ ਜਿਹੜਾ ਅਸੀਂ ਯੂਨਿਟ ਸ਼ੁਰੂ ਕੀਤਾ, ਅਸੀਂ ਬਹੁਤ ਜ਼ਿਆਦਾ ਪ੍ਰੋਫਿਟ, ਮੈਂ ਮਤਲਬ ਰਿਟਾਇਰੀ ਪਰਸਨ ਹਾਂ।
ਮੋਟਿਵ ਕੀ ਆ?
ਹੁਣ ਮੇਰਾ ਪਰਪਸ ਇਹ ਨਹੀਂ ਵੀ ਮੈਂ ਬਹੁਤ ਜ਼ਿਆਦਾ ਪੈਸੇ ਦੇ ਵਾਸਤੇ ਜਾਂ ਉਹਦੇ ਵਾਸਤੇ ਕੰਮ ਕਰਾਂ। ਮੇਰਾ ਜਿਹੜਾ ਪਰਪਸ ਆ, ਉਹ ਇਹ ਆ ਵੀ ਲੋਕਾਂ ਨੂੰ ਸਾਫ਼ ਸੁਥਰਾ ਖਾਣਾ ਦਈਏ। ਮੈਂ ਬਹੁਤ ਜ਼ਿਆਦਾ ਵੱਡੇ ਮਾਰਜਨ ਰੱਖ ਕੇ ਨਹੀਂ ਇੱਥੇ ਕੋਈ ਪ੍ਰੋਡਕਟ ਸੇਲ ਕਰਦਾ, ਬੜੇ ਨੋਮੀਨਲ ਪ੍ਰੋਡਕਟ ਕਰਕੇ। ਹੁਣ ਇੱਥੇ ਬਹੁਤ ਕਲਾੜੀਆਂ ਵਾਲੇ 100 ਰੁਪਏ ਵੀ ਵੇਚਦੇ ਨੇ, 150 ਰੁਪਏ ਵੀ ਗੁੜ ਵੇਚਦੇ ਨੇ। ਮੈਂ 85 ਰੁਪਏ ਸ਼ੱਕਰ, 85 ਰੁਪਏ ਗੁੜ ਵੇਚਦਾ। ਮੇਰਾ ਜਿਹੜਾ ਪਰਪਸ ਉਹ ਇਹ ਆ ਵੀ ਬਸ ਸਾਫ਼ ਸੁਥਰਾ ਖਾਣਾ ਦਿੱਤਾ ਜਾਵੇ, ਬਾਕੀ ਬਹੁਤ ਜ਼ਿਆਦਾ ਵੱਡੇ ਮਾਰਜਨ ਇਹ 'ਚ ਹੈ ਨਹੀਂ। ਇਸ ਤਰ੍ਹਾਂ ਵੀ ਚਲੋ ਮੇਰੇ ਨਾਲ ਹੋਰ ਪੰਜ ਸੱਤ ਪਰਿਵਾਰ ਨੇ ਜਿਹੜੇ ਉਹ ਰੋਟੀ ਖਾ ਰਹੇ ਨੇ ਤੇ ਉਹ ਬੜੀ ਸੈਟਿਸਫੈਕਸ਼ਨ ਹੁੰਦੀ ਆ ਇਸ ਚੀਜ਼ ਦੀ ਵੀ, ਤੇ ਵੀ ਚਲੋ ਜਿਹੜੇ ਬਾਕੀ ਜਿਹੜੇ ਬੰਦੇ ਨੇ ਉਹ ਵੀ ਰੁਜ਼ਗਾਰ ਉਹਨਾਂ ਨੂੰ ਵੀ ਮਿਲਿਆ ਹੋਇਆ, ਜਿਹੜੇ ਮੇਰੇ ਕੋਲ ਇੱਥੇ ਕੰਮ, 10-12 ਬੰਦੇ ਮੇਰੇ ਕੋਲ ਲੇਬਰ ਦੇ ਕੰਮ ਕਰਦੇ ਨੇ। ਤੇ ਇਹ ਮੇਰਾ ਜਿਹੜਾ ਬਹੁਤਾ ਪਰਪਸ ਆ, ਜਿਹੜਾ ਬਸ ਇੱਕੋ ਇੱਕ ਪਰਪਸ ਆ ਸਾਡਾ, ਇਸਦਾ ਉਦੇਸ਼ ਹੈ ਸਾਡਾ ਇਸ ਦਾ, AIG agro farm fresh ਦਾ, ਬਈ ਅਸੀਂ ਸਾਫ਼ ਸੁਥਰਾ ਖਾਣਾ ਦਈਏ ਬਸ।
ਮੈਂ ਹਰਿੰਦਰ ਸਿੰਘ ਲੱਖੋਵਾਲ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਇੱਥੇ ਜਿਹੜੀ ਅਸੀਂ ਜਗ੍ਹਾ ਤੇ ਬੈਠੇ ਹਾਂ, AIG food product ਆ, ਇਹ ਹੇਡੋਂ ਦੇ ਨੇੜੇ ਸਮਰਾਲਾ-ਚੰਡੀਗੜ੍ਹ ਤੇ ਆ। ਇੱਥੇ ਹਰਪਾਲ ਸਿੰਘ ਉਹਨਾਂ ਨੇ ਇਹ ਪਲਾਂਟ ਲਾਇਆ ਹੋਇਆ। ਇੱਥੇ ਹਰ ਕਿਸਮ ਦਾ ਸਾਫ਼ ਸੁਥਰਾ ਗੁੜ, ਸ਼ੱਕਰ, ਤੇਲ, ਆਟੇ ਇੱਥੇ ਦਿੱਤੇ ਜਾਂਦੇ ਨੇ। ਸਾਹਮਣੇ ਹੀ ਬਣਾਇਆ ਜਾਂਦਾ, ਗੁੜ ਵੀ ਬਣਾਇਆ ਜਾਂਦਾ। ਵਧੀਆ ਜਾਲੀ ਲਾ ਕੇ ਸਾਫ਼ ਸੁਥਰਾ, ਕੋਈ ਮੱਖੀ, ਮੱਛਰ ਜਾਂ ਕੋਈ ਕੁੱਤਾ ਅੰਦਰ ਨਹੀਂ ਵੜ ਸਕਦਾ, ਕੋਈ ਕੈਮੀਕਲ ਇਹਦੇ 'ਚ ਨਹੀਂ ਵਰਤਿਆ ਜਾਂਦਾ, ਚੰਗੇ ਤਰੀਕੇ ਦੇ ਨਾਲ ਬਣਾਇਆ ਜਾਂਦਾ। ਉਹ ਆਪ MSc sugar technology ਨੇ। ਤੇ ਮੈਂ ਸੁਨੇਹਾ ਦਊਂ ਕਿਸਾਨਾਂ ਨੂੰ, ਕਿਉਂਕਿ ਜਦ ਆਪਾਂ ਸਿੱਧਾ ਗੰਨਾ ਵੇਚਦੇ ਹਾਂ ਜਾਂ ਸਿੱਧੀ ਕੋਈ ਰਾਅ ਮਟੀਰੀਅਲ ਵੇਚਦੇ ਹਾਂ, ਉਹਦੇ 'ਚ ਓਨਾ ਪ੍ਰੋਫਿਟ ਨਹੀਂ ਹੁੰਦਾ। ਅੱਜ ਜ਼ਮਾਨਾ ਆ ਗਿਆ ਵੀ ਅਸੀਂ ਆਪਦੀ ਪੈਦਾਵਾਰ ਕਰਕੇ ਉਹਨੂੰ ਆਪ ਬਣਾਈਏ, ਉਹਨੂੰ ਆਪ ਬਣਾ ਕੇ ਵੇਚੀਏ, ਉਹਦੇ 'ਚ ਜਿਹੜਾ ਪ੍ਰੋਫਿਟ ਹੋਊਗਾ, ਕਿਉਂਕਿ ਜਿਹੜੀਆਂ ਫਸਲਾਂ ਦੀ ਨਕਦਰੀ ਹੋ ਰਹੀ ਆ, ਫਸਲਾਂ ਨੂੰ ਆਪਾਂ ਸਿੱਟ ਕੇ ਆ ਰਹੇ ਹਾਂ, ਸਬਜ਼ੀਆਂ ਦੀ ਨਕਦਰੀ ਹੋ ਰਹੀ ਆ, ਆਪਣੇ ਗੰਨੇ ਨੂੰ ਵੀ ਸਾਲ-ਸਾਲ ਅੱਗੇ ਪੇਮੈਂਟਾਂ ਨੂੰ ਲੱਗ ਜਾਂਦਾ ਸੀ ਤੇ ਲਾਈਨਾਂ 'ਚ ਲੱਗਣਾ ਪੈਂਦਾ। ਆਪ ਦਾ ਪ੍ਰੋਡਕਟ ਬਣਾ ਕੇ ਵੇਚੋ, ਸਾਫ਼ ਸੁਥਰਾ ਬਣਾ ਕੇ ਵੇਚੋ, ਉਹਦੇ ਨਾਲ ਨਾਲੇ ਤਾਂ ਸਿਹਤ ਸਾਡੇ ਪੰਜਾਬ ਦੀ ਅੱਛੀ ਹੋਊਗੀ, ਕੈਮੀਕਲਾਂ ਤੋਂ ਬਚ ਕੇ ਰਹੀਏ। ਅਸੀਂ ਇਹੀ ਸੁਨੇਹਾ ਦਿੰਦੇ ਹਾਂ ਵੀ ਆਪ ਕਿਸਾਨਾਂ ਨੂੰ ਮੈਂ ਇਹੀ ਸੁਨੇਹਾ ਦਊਂ ਵੀ ਫੌਰੀ ਤੌਰ ਤੇ ਜਿਹੜੀਆਂ ਸਬਜ਼ੀ ਆ ਤੁਸੀਂ ਆਪ ਵੇਚੋ, ਜਿਹੜਾ ਕੋਈ ਪ੍ਰੋਡਕਟ ਤੁਸੀਂ ਬਣਾਉਣੇ ਹੋ, ਗੰਨਾ ਉਹਦਾ ਗੁੜ ਬਣਾ ਕੇ ਵੇਚੋ। ਇਹ ਚੀਜ਼ਾਂ ਤੋਂ ਹੀ ਅਗਲੀ ਫਾਇਦਾ ਤੇ ਘੱਟੋ ਘੱਟ ਕੈਮੀਕਲ ਵਰਤੋਂ ਦੀ ਕਰੀਏ, ਘੱਟੋ ਘੱਟ ਅਸੀਂ ਖਾਦਾਂ ਦੀ ਵਰਤੋਂ ਕਰੀਏ, ਤਾਂ ਕਿ ਪੰਜਾਬ ਨੂੰ ਨਰੋਆ ਅਸੀਂ ਸਿਰਜ ਸਕੀਏ।